ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਦੇਸ਼ ਦੇ ਵਿੱਚ ਸਭ ਤੋਂ ਇਨਸਿਕਿਉਰ ਜੇ ਕੋਈ ਵਿਅਕਤੀ ਰਾਜਨੀਤਿਕ ਹੈਗਾ, ਉਹ ਅਰਵਿੰਦ ਕੇਜਰੀਵਾਲ, ਜਿਹੜਾ ਆਪਣੇ ਆਪ ਨੂੰ ਟੋਟਲੀ ਇਨਸਿਕਿਉਰ ਮੰਨਦਾ ਹਰ ਵੇਲੇ। ਇੱਕ ਸੌ ਸਤੱਤਰ ਦਿਨ ਜੇਲ੍ਹ 'ਚ ਰਿਹਾ, ਉਦੋਂ ਅਸਤੀਫਾ ਨਹੀਂ ਦਿੱਤਾ। ਉਦੋਂ ਕਿੱਥੇ ਸੀ ਤੇ ਉੱਥੇ ਐਥਿਕਸ ਕਿੱਥੇ ਸੀ ਤੇ ਉਸ ਵੇਲੇ ਮੋਰਲ ਵੈਲਿਊਜ਼ ਕਿੱਥੇ ਸੀਗੀਆਂ? ਹੁਣ ਅਸਤੀਫਾ ਇਸ ਕਰਕੇ ਦੇਣਾ ਪਿਆ ਕਿ ਹਾਈ ਕੋਰਟ ਨੇ ਕਿਹਾ, ਠੀਕ ਹੈ, ਤੁਸੀਂ ਮੁੱਖ ਮੰਤਰੀ ਤੇ ਬਣੇ ਰਹਿ ਸਕਦੇ ਹੋ, ਲੇਕਿਨ ਨਾ ਮੁੱਖ ਮੰਤਰੀ ਦੇ ਰੂਪ 'ਚ ਕਿਸੇ ਫਾਈਲ ਨੂੰ ਦੇਖੋਗੇ, ਨਾ ਮੁੱਖ ਮੰਤਰੀ ਦੇ ਰੂਪ 'ਚ ਕਿਸੇ ਫਾਈਲ ਨੂੰ ਸਾਈਨ ਕਰੋਗੇ, ਨਾ ਤੁਸੀਂ ਆਪਣੇ ਮੁੱਖ ਮੰਤਰੀ ਦੇ ਦਫ਼ਤਰ ਜਾ ਸਕਦੇ ਹੋ। ਯਾਨੀ ਕਿ ਇੱਕ ਬੁੱਤ ਦੇ ਰੂਪ ਦੇ ਵਿੱਚ ਇੱਕ ਮੁੱਖ ਮੰਤਰੀ ਮੁੱਖ ਮੰਤਰੀ ਦੇ ਰੂਪ 'ਚ ਉਹ ਰਹਿ ਗਏ। ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿਣ ਵਾਲੇ ਕੱਟੜ ਬੇਈਮਾਨ ਸਾਬਤ ਹੋ ਗਏ। ਜਿਸ ਦਾ ਮੁੱਖ ਮੰਤਰੀ ਜੇਲ੍ਹ 'ਚ ਚਲ ਜਾਵੇ, ਉਪ ਮੁੱਖ ਮੰਤਰੀ ਜੇਲ੍ਹ 'ਚ ਚਲੇ ਜਾਵੇ, ਉਹਦਾ ਐਮਐਲਏ ਜੇਲ੍ਹ 'ਚ ਚਲ ਜਾਵੇ, ਉਹਦਾ ਇੱਕ ਹੋਰ ਮੰਤਰੀ, ਸਿਹਤ ਮੰਤਰੀ ਵੀ ਜੇਲ੍ਹ 'ਚ ਚਲੇ ਜਾਵੇ। ਔਰ ਉਹਦੇ ਬਾਅਦ ਪੰਜਾਬ ਦੇ ਵਿੱਚ ਵੀ ਜਿਹੜਾ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਵਿਜੇ ਸਿੰਗਲਾ, ਫਿਰ ਫੌਜਾ ਸਿੰਘ ਸਰਾਰੀ, ਫਿਰ ਉਹਦੇ ਬਾਅਦ ਤੁਸੀਂ ਦੋ ਵੀਡੀਓਜ਼ ਵੀ ਦੇਖ ਲਈਆਂ, ਕਟਾਰੂ ਚੱਕ ਦੀਆਂ ਤੇ ਬਲਕੌਰ ਦੀਆਂ। ਸੋ ਇਹ ਸਾਰੀਆਂ ਚੀਜ਼ਾਂ ਦੱਸਦੀਆਂ ਨੇ ਕਿ ਕਿਸ ਤਰੀਕੇ ਨਾਲ ਇਹਨਾਂ ਨੇ ਰਾਜਨੀਤੀ ਦਾ, ਸੱਤਾ ਦਾ ਦੁਰਉਪਯੋਗ ਕਰਦੇ ਹੋਏ ਕਿੰਨਾ ਕੁ ਸਮਾਜਿਕ ਜੀਵਨ ਦਾ ਪਤਨ ਕੀਤਾ। ਇੱਕ ਸੌ ਸਤੱਤਰ ਦਿਨ ਅਰਵਿੰਦ ਕੇਜਰੀਵਾਲ ਨੂੰ ਅੰਦਰ ਰਹਿਣਾ ਪਿਆ। ਸਤਿੰਦਰ ਜੈਨ ਦਾ ਹਜੇ ਵੀ ਉਸ ਹਿਸਾਬ ਨਾਲ ਚੱਲਦਾ ਪਿਆ, ਸਿਰਫ ਹੈਲਥ ਗਰਾਊਂਡਸ ਤੋਂ ਉਹਨੂੰ ਪਾਰਟ ਟਾਈਮ ਬੇਲ ਮਿਲਦੀ ਰਹਿੰਦੀ ਹੈ। ਤੇ ਇਹ ਕਿਹੜੀ ਖੁਸ਼ੀ ਮਨਾ ਰਹੇ ਹੋ? ਕਿਹੜਾ ਜਸ਼ਨ ਮਨਾ ਰਹੇ ਹੋ? ਕੇਸ ਤੋਂ ਤਾਂ ਬਰੀ ਨਹੀਂ ਹੋਏ। ਵਿਰੋਧ ਕਰਨ ਤੋਂ ਪਹਿਲਾਂ ਪੰਜਾਬ ਦੀ ਔਰ ਦੇਸ਼ ਦੀ ਜਨਤਾ ਨੂੰ ਇਹ ਦੱਸੋ, ਕਿਆ ਰਾਹੁਲ ਗਾਂਧੀ ਨੇ ਅਮਰੀਕਾ 'ਚ ਜਾ ਕੇ ਜਿਸ ਤਰੀਕੇ ਦੀ ਬਿਆਨਬਾਜ਼ੀ ਕੀਤੀ, ਜਿਸ ਤਰ੍ਹਾਂ ਦੇ ਲੋਕਾਂ ਨਾਲ ਮਿਲਿਆ, ਕਿਆ ਉਹ ਚੀਜ਼ਾਂ ਕਿਸੇ ਦੇਸ਼ ਵਿਰੋਧੀ ਸ਼ਕਤੀਆਂ ਤੋਂ ਘੱਟ ਨੇ?
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਨਮ ਦਿਵਸ ਅਤੇ ਐਨਡੀਏ ਸਰਕਾਰ ਦੇ ਸੌ ਦਿਨ ਪੂਰੇ ਹੋਣ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਜ਼ਿਲ੍ਹਾ ਦਫ਼ਤਰ ਵਿਖੇ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ। ਇਸ ਤੋਂ ਪਹਿਲਾਂ ਪਾਰਟੀ ਵਰਕਰਾਂ ਵੱਲੋਂ ਕੇਕ ਕੱਟ ਕੇ ਪ੍ਰਧਾਨ ਮੰਤਰੀ ਦਾ ਜਨਮ ਦਿਹਾੜਾ ਮਨਾਇਆ ਗਿਆ। ਇਸ ਮੌਕੇ ਪ੍ਰੈਸ ਕਾਨਫਰੰਸ ਸੰਬੋਧਨ ਕਰਦੇ ਹੋਏ ਪਾਰਟੀ ਦੇ ਸੂਬਾ ਜਨਰਲ ਸਕੱਤਰ ਅਨਿਲ ਸਰੀਨ ਨੇ ਵੀ ਨਰਿੰਦਰ ਮੋਦੀ ਸਰਕਾਰ ਦੇ ਪਹਿਲੇ ਸੌ ਦਿਨ ਦੀ ਪ੍ਰਾਪਤੀ ਨੂੰ ਗਿਣਾਇਆ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਦੀ ਅਗਵਾਈ ਵਿੱਚ ਕੇਂਦਰ ਸਰਕਾਰ ਵੱਲੋਂ ਲੋਕ ਹਿੱਤ ਵਿੱਚ ਕਈ ਕਦਮ ਚੁੱਕੇ ਜਾ ਰਹੇ ਹਨ, ਜਿਨ੍ਹਾਂ ਵਿੱਚ ਲਖਪਤੀ ਦੀਦੀ ਯੋਜਨਾ, ਆਯੁਸ਼ਮਾਨ ਭਾਰਤ ਸਕੀਮ ਵਰਗੇ ਕਈ ਉਪਰਾਲੇ ਹਨ, ਜੋ ਕਿ ਕੇਂਦਰ ਸਰਕਾਰ ਵੱਲੋਂ ਲੋਕ ਹਿੱਤ ਵਿੱਚ ਕੀਤੇ ਜਾਂਦੇ ਨੇ। ਇਸ ਮੌਕੇ ਅਰਵਿੰਦ ਕੇਜਰੀਵਾਲ ਦੇ ਅਸਤੀਫੇ ਨੂੰ ਲੈ ਕੇ ਵੀ ਭਾਜਪਾ ਨੇ ਆਮ ਆਦਮੀ ਪਾਰਟੀ ਤੇ ਵੱਡਾ ਹਮਲਾ ਕੀਤਾ।
ਸਭ ਤੋਂ ਪਹਿਲਾਂ ਤੇ ਅੱਜ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਹੈ। ਅਸੀਂ ਸਾਰੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਜਨਮ ਦਿਨ ਦੀ, ਔਰ ਪ੍ਰਭੂ ਕੋਲੋਂ ਇਹ ਕਾਮਨਾ ਕਰਦੇ ਹਾਂ, ਵਾਹਿਗੁਰੂ ਦੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਲੰਬੀ ਆਯੂ, ਚੰਗੀ ਸਿਹਤ ਔਰ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਹੋਰ ਸ਼ਕਤੀ ਪ੍ਰਦਾਨ ਕਰਨ, ਤਾਂ ਕਿ ਜਿਸ ਤਰੀਕੇ ਦੇ ਨਾਲ ਉਹ ਸਮਾਜ ਦੇ ਹਰ ਵਰਗ ਨੂੰ ਲੈ ਕੇ ਦੇਸ਼ ਦੀ ਤਰੱਕੀ ਵੱਲ ਕੰਮ ਕਰ ਰਹੇ ਨੇ ਔਰ ਦੇਸ਼ ਹੀ ਨਹੀਂ ਵਿਦੇਸ਼ ਦੇ ਵਿੱਚ ਵੀ ਭਾਰਤ ਦਾ ਝੰਡਾ ਬੁਲੰਦ ਕਰ ਰਹੇ ਨੇ ਔਰ ਅੱਜ ਪੂਰੇ ਵਿਸ਼ਵ ਦੇ ਇੱਕ ਸ਼ਕਤੀਸ਼ਾਲੀ ਨੇਤਾ ਦੇ ਰੂਪ ਦੇ ਵਿੱਚ ਉੱਭਰੇ ਨੇ। ਪਰਮਾਤਮਾ ਉਹਨਾਂ ਨੂੰ ਹੋਰ ਸ਼ਕਤੀ ਬਖਸ਼ੇ ਔਰ ਇਸੇ ਤਰੀਕੇ ਦੇ ਨਾਲ ਸਾਡਾ ਭਾਰਤ ਦਾ ਨਾਂ ਵਿਸ਼ਵ ਵਿੱਚ ਰੋਸ਼ਨ ਕਰਦੇ ਰਹਿਣ ਔਰ ਸਾਡੇ ਸਾਰੇ ਭਾਰਤ ਵਾਸੀਆਂ ਦਾ ਮਾਰਗਦਰਸ਼ਨ ਕਰਦੇ ਰਹਿਣ, ਉਹਦੀ ਅਗਵਾਈ ਕਰਦੇ ਰਹਿਣ। ਸਾਡੀ ਇਹੀ ਉਹਨਾਂ ਨੂੰ ਅੱਜ ਦੇ ਦਿਹਾੜੇ ਤੇ ਕਾਮਨਾ ਹੈ। ਔਰ ਇੱਕ ਵਾਰੀ ਫੇਰ ਤੁਹਾਡੇ ਮਾਧਿਅਮ ਨਾਲ ਆਪਣੇ ਸਾਰੇ ਸਾਥੀਆਂ ਦੇ ਬਿਹਾਫ ਦੇ ਉੱਤੇ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ, ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਲੁਧਿਆਣਾ ਵੱਲੋਂ ਅਸੀਂ ਮੋਦੀ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਉਹਦੇ ਨਾਲ ਨਾਲ ਉਹਦੇ ਨਾਲ ਨਾਲ ਅੱਜ ਮੋਦੀ ਸਰਕਾਰ ਦੇ ਜਿਹੜੇ ਸਾਡੀ ਐਨ ਡੀ ਏ ਦੀ ਤੀਜੀ ਵਾਰੀ ਪ੍ਰਧਾਨ ਮੰਤਰੀ ਮੋਦੀ ਜੀ ਬਣੇ ਨੇ, ਉਹਦੇ ਸੌ ਦਿਨ ਵੀ ਪੂਰੇ ਹੋਏ ਨੇ। ਔਰ ਇਹ ਸੌ ਦਿਨ ਜਿਹੜੇ ਹੈਗੇ ਨੇ, ਜਿੱਦਣ ਹੀ ਉਹਨਾਂ ਨੇ ਸਹੁੰ ਚੱਕੀ ਸੀ, ਪਹਿਲੀ ਕੈਬਨਿਟ ਮੀਟਿੰਗ 'ਚ ਸੌ ਦਿਨ ਦਾ ਟਾਰਗੇਟ ਫਿਕਸ ਕੀਤਾ ਸੀਗਾ ਕਿ ਅਸੀਂ ਕਿਸ ਤਰੀਕੇ ਨਾਲ ਦੇਸ਼ ਨੂੰ ਅੱਗੇ ਵਧਾਉਣਾ ਹੈ, ਦੇਸ਼ ਦੇ ਵਿੱਚ ਸਮਾਜ ਦੇ ਹਰ ਵਰਗ ਦਾ ਧਿਆਨ ਰੱਖਣਾ ਹੈ। ਔਰ ਇਹਨਾਂ ਸੌ ਦਿਨਾਂ 'ਚ ਜਿਵੇਂ ਅਸੀਂ ਹਰ ਸਾਲ ਆਪਣਾ ਰਿਪੋਰਟ ਕਾਰਡ ਪਿਛਲੇ ਦਸ ਸਾਲ ਲੈ ਕੇ ਆਏ ਹਾਂ, ਅਸੀਂ ਇਹ ਸੌ ਦਿਨ ਦਾ ਵੀ ਆਪਣਾ ਰਿਪੋਰਟ ਕਾਰਡ ਅੱਜ ਜਨਤਾ ਦੇ ਸਾਹਮਣੇ ਲੈ ਕੇ ਆਏ ਹਾਂ। ਔਰ ਆਜ਼ਾਦੀ ਦੇ ਬਾਅਦ ਕਿਸੇ ਵੀ ਪੋਲੀਟੀਕਲ ਪਾਰਟੀ, ਚਾਹੇ ਕੋਈ ਵੀ ਸੱਤਾ 'ਚ ਰਹੀ ਹੈ, ਚਾਹੇ ਕੇਂਦਰ 'ਚ ਰਹੀ ਹੈ, ਚਾਹੇ ਰਾਜ 'ਚ ਰਹੀ ਹੈ, ਕਿਸੇ ਦੀ ਵੀ ਇੰਨੀ ਹਿੰਮਤ ਨਹੀਂ ਪਈ ਕਿ ਆਪਣੇ ਸੌ ਦਿਨ ਦਾ ਜਾਂ ਇੱਕ ਸਾਲ ਦਾ ਰਿਪੋਰਟ ਕਾਰਡ ਜਨਤਾ ਦੇ ਵਿੱਚ ਲੈ ਕੇ ਜਾਵੇ, ਕਿਉਂਕਿ ਜੇ ਕੰਮ ਕੀਤਾ ਤੇ ਲੈ ਕੇ ਜਾਵਾਂਗੇ। ਸੋ ਇਹ ਸੌ ਦਿਨਾਂ ਦੇ ਵਿੱਚ ਜਿਹੜੇ ਅਸੀਂ ਮੁੱਖ ਕੰਮ ਕੀਤੇ ਨੇ ਸਾਡੀ ਮੋਦੀ ਸਰਕਾਰ ਨੇ, ਉਹਦੇ 'ਚ ਲਗਭਗ ਪੰਦਰਾਂ ਲੱਖ ਕਰੋੜ ਦੇ ਪ੍ਰੋਜੈਕਟਸ ਨੂੰ ਅਪਰੂਵਲ ਦਿੱਤੀ ਗਈ ਹੈ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਸੌ ਦਿਨ ਦੇ ਵਿੱਚ ਵੀ ਬਹੁਤ ਵੱਡਾ ਕੀਰਤੀਮਾਨ ਹੈਗਾ। ਜਿੱਥੇ ਆਪਾਂ ਇਨਫਰਾਸਟ੍ਰਕਚਰ ਦੀ ਡਿਵੈਲਪਮੈਂਟ ਦੀ ਗੱਲ ਕਰ ਲਈਏ, ਜਿਹਦੇ 'ਚ ਸੜਕਾਂ ਹੋ ਗਈਆਂ, ਰੇਲਵੇਜ਼ ਹੋ ਗਏ, ਪੋਰਟਸ ਹੋ ਗਏ, ਏਅਰਵੇਜ਼ ਹੋ ਗਏ, ਤਿੰਨ ਲੱਖ ਕਰੋੜ ਰੁਪਏ ਤੋਂ ਵੱਧ ਦੇ ਪ੍ਰੋਜੈਕਟਸ ਦੀ ਜਿਹੜੇ ਹੈਗਾ ਉਹ ਸ਼ੁਰੂਆਤ ਕੀਤੀ ਗਈ ਹੈ। ਇਸ ਦੇ ਨਾਲ ਨਾਲ ਜਿਵੇਂ ਤੁਸੀਂ ਜਾਣਦੇ ਹੋ ਕਿ ਰੂਰਲ ਕਨੈਕਟੀਵਿਟੀ ਸ਼ਹਿਰਾਂ ਨਾਲ ਅੱਛੀ ਰਵੇ, ਉਹਦੇ ਵਾਸਤੇ ਪ੍ਰਧਾਨ ਮੰਤਰੀ ਰੂਰਲ ਰੋਡ ਸਕੀਮ ਜਿਹੜੀ ਹੈਗੀ ਹੈ ਸਾਡੀ ਗ੍ਰਾਮੀਣ ਸੜਕ ਯੋਜਨਾ ਜਿਹਨੂੰ ਕਹਿੰਦੇ ਆ, ਬਾਹਠ ਹਜ਼ਾਰ ਪੰਜ ਸੌ ਕਿਲੋਮੀਟਰ ਸੜਕਾਂ ਲਗਭਗ ਉਣੰਜਾ ਹਜ਼ਾਰ ਕਰੋੜ ਦੀ ਲਾਗਤ ਦੇ ਨਾਲ, ਉਹ ਪੱਚੀ ਹਜ਼ਾਰ ਪਿੰਡ ਜਿਹੜੇ ਪਹਿਲਾਂ ਕਨੈਕਟਡ ਨਹੀਂ ਸੀ ਸ਼ਹਿਰਾਂ ਦੇ ਨਾਲ ਜਾਂ ਲਿੰਕ ਰੋਡਸ ਦੇ ਨਾਲ, ਉਹਨਾਂ ਨੂੰ ਕਨੈਕਟ ਕਰਨ ਦਾ ਇਹ ਟੀਚਾ ਜਿਹੜਾ ਹੈਗਾ ਵਾ ਲਿੱਤਾ ਗਿਆ, ਪ੍ਰੋਜੈਕਟ ਲਾਂਚ ਕੀਤਾ ਗਿਆ। ਔਰ ਜਿਹੜਾ ਆਲਰੇਡੀ ਐਗਜ਼ਿਸਟਿੰਗ ਰੋਡ ਨੈਟਵਰਕ ਹੈਗਾ, ਪੰਜਾਹ ਹਜ਼ਾਰ ਛੇ ਸੌ ਕਰੋੜ ਦੀ ਲਾਗਤ ਦੇ ਨਾਲ ਉਸ ਨੂੰ ਹੋਰ ਸਟਰੈਂਥਨ ਕੀਤਾ ਜਾਏਗਾ। ਔਰ ਅੱਠ ਨੈਸ਼ਨਲ ਹਾਈ ਸਪੀਡ ਕੋਰੀਡੋਰਸ ਜਿਹਦਾ ਲਗਭਗ ਨੌ ਸੌ ਛੱਤੀ ਕਿਲੋਮੀਟਰ ਉਹਦਾ ਦਾਇਰਾ ਹੋਏਗਾ, ਇਹ ਨਵੇਂ ਪ੍ਰੋਜੈਕਟ ਜਿਹੜੇ ਹੈਗੇ ਅਸੀਂ ਲਾਂਚ ਕੀਤੇ ਨੇ। ਇਹਦੇ ਨਾਲ ਨਾਲ ਅਸੀਂ ਸਾਰੇ ਜਾਣਦੇ ਹਾਂ ਕਿ ਕਿਸਾਨ ਪ੍ਰਧਾਨ ਮੰਤਰੀ ਮੋਦੀ ਦੇ ਦਿਲ 'ਚ ਵਸਦਾ ਹੈ। ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੇਂਦਰ ਸਰਕਾਰ ਹੈ, ਕਿਸਾਨ ਪੱਖੀ ਸਰਕਾਰ ਹੈ ਔਰ ਹਮੇਸ਼ਾ ਕਿਸਾਨਾਂ ਦੀ ਚਿੰਤਾ ਕਰਦੀ ਹੈ ਕਿ ਉਸ ਨੂੰ ਕਿਸ ਤਰੀਕੇ ਨਾਲ ਉਹਦੀ ਫਸਲ ਦਾ ਵਾਜਬ ਮੁੱਲ ਮਿਲੇ, ਉਹਦੀ ਫਸਲ ਸਮੇਂ ਸਿਰ ਚੱਕੀ ਜਾਵੇ ਔਰ ਵੱਧ ਤੋਂ ਵੱਧ ਮੁੱਲ ਮਿਲੇ। ਔਰ ਕਿਸਾਨਾਂ ਦੇ ਉત્ਥਾਨ ਵਾਸਤੇ ਜਿਹੜਾ ਸੀ ਸਾਡੀ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਹੈ, ਉਹਦੀ ਸਤਾਰ੍ਹਵੀਂ ਕਿਸ਼ਤ ਜਿਹੜੀ ਹੈਗੀ ਹੈ ਲਗਭਗ ਵੀਹ ਹਜ਼ਾਰ ਕਰੋੜ ਰੁਪਏ ਦੀ, ਉਹ ਵੀ ਅਸੀਂ ਇਸ ਸੌ ਦਿਨ ਦੇ ਵਿੱਚ ਵਿੱਚ ਕਿਸਾਨਾਂ ਦੇ ਖਾਤੇ 'ਚ ਦੋ ਹਜ਼ਾਰ ਰੁਪਇਆ ਪਾਇਆ ਹੈਗਾ। ਔਰ ਇਹਦਾ ਜਿਹੜਾ ਹੈਗਾ ਲਗਭਗ ਨੌ ਪੁਆਇੰਟ ਤਿੰਨ ਕਰੋੜ ਕਿਸਾਨਾਂ ਨੂੰ ਇਹਦਾ ਲਾਭ ਮਿਲਿਆ। ਇਹਦੇ ਨਾਲ ਅਸੀਂ ਖਰੀਫ ਦੀਆਂ ਜਿਹੜੀਆਂ ਫਸਲਾਂ ਹੁੰਦੀਆਂ ਨੇ ਇਸ ਸੀਜ਼ਨ ਦੀਆਂ, ਉਹਨਾਂ ਦੀ ਮਿਨੀਮਮ ਸਪੋਰਟ ਪ੍ਰਾਈਸ ਵੀ ਬੜੀ ਵਧਾ ਕੇ ਅਸੀਂ ਕਿਸਾਨਾਂ ਨੂੰ ਉਹਦਾ ਵਾਜਬ ਮੁੱਲ ਮਿਲੇ ਉਹਦੀ ਡਿਕਲੇਅਰ ਕੀਤਾ ਹੈਗਾ। ਔਰ ਲਗਭਗ ਇਹ ਦੋ ਲੱਖ ਕਰੋੜ ਰੁਪਏ ਦਾ ਫਾਇਦਾ ਜਿਹੜਾ ਹੈਗਾ ਵਾ ਉਹ ਕਿਸਾਨਾਂ ਨੂੰ ਇਹਦੇ ਤੋਂ ਮਿਲਣ ਵਾਲਾ ਹੈ। ਇਸ ਦੇ ਨਾਲ ਨਾਲ ਜਿਹੜਾ ਪਿਆਜ਼ ਔਰ ਬਾਸਮਤੀ ਦੇ ਐਕਸਪੋਰਟ ਦਾ ਇਸ਼ੂ ਚੱਲਦਾ ਰਹਿੰਦਾ, ਕਿਉਂਕਿ ਸਾਨੂੰ ਇੱਕ ਬੈਲੈਂਸ ਮੇਨਟੇਨ ਕਰਨਾ ਹੁੰਦਾ ਹੈ। ਉਹ ਮਿਨੀਮਮ ਐਕਸਪੋਰਟ ਪ੍ਰਾਈਸ ਜਿਹੜੀ ਅਨੀਅਨ ਔਰ ਬਾਸਮਤੀ ਦੇ ਸੀਗੀ, ਅਸੀਂ ਚਾਲੀ ਪਰਸੈਂਟ ਤੋਂ ਘਟਾ ਕੇ ਉਹਨੂੰ ਵੀਹ ਪਰਸੈਂਟ ਕਰ ਦਿੱਤਾ ਗਿਆ। ਔਰ ਇਹਦੇ ਨਾਲ ਨਾਲ ਆਪਣੇ ਦੇਸ਼ ਦੇ ਵਿੱਚ ਪਾਮ ਆਇਲ, ਸੋਇਆਬੀਨ, ਸਨਫਲਾਵਰ ਇਹਦੀ ਉਹਨਾਂ ਨੂੰ ਵੱਧ ਮੁੱਲ ਮਿਲ ਸਕੇ, ਕਿਉਂਕਿ ਕਈ ਵਾਰੀ ਕਿਸੇ ਹੋਰ ਕੰਟਰੀਜ਼ ਦੇ ਵਿੱਚ ਜਿਹੜਾ ਹੈਗਾ ਰੇਟ ਘੱਟ ਹੁੰਦਾ ਤਾਂ ਸਾਡੇ ਕਿਸਾਨ ਨੂੰ ਉਹਦਾ ਨੁਕਸਾਨ ਹੁੰਦਾ। ਅਸੀਂ ਜਿਹੜੀ ਐਕਸਾਈਜ਼ ਡਿਊਟੀ ਉਹਦੇ 'ਤੇ ਹੈਗੀ ਹੈ, ਡਿਊਟੀ ਜਿਹੜੀ ਹੈਗੀ ਹੈ, ਉਹ ਬਾਰਾਂ ਪਰਸੈਂਟ ਤੋਂ ਵਧਾ ਕੇ ਬੱਤੀ ਪਰਸੈਂਟ ਕਰ ਦਿੱਤੀ, ਤਾਂ ਕਿ ਸਾਡੇ ਆਪਣੇ ਅੰਦਰ ਜਿਹੜੇ ਭਾਰਤ ਦੇ ਕਿਸਾਨ ਨੇ ਜਿਹੜੇ ਉਹ ਪੈਦਾ ਕਰਨਗੇ ਉਹਨਾਂ ਨੂੰ ਇਹਦਾ ਵਾਜਬ ਮੁੱਲ ਮਿਲ ਸਕੇ। ਔਰ ਇਸੇ ਤਰੀਕੇ ਨਾਲ ਰਿਫਾਈਨਡ ਆਇਲ ਜਿਹੜਾ ਹੈਗਾ ਵਾ ਉਹ ਬਾਹਰੋਂ ਕਾਫੀ ਵੱਡੀ ਸੰਖਿਆ ਦੇ ਵਿੱਚ ਇੰਪੋਰਟ ਹੁੰਦਾ, ਉਹ 'ਤੇ ਅਸੀਂ ਡਿਊਟੀ ਜਿਹੜੀ ਹੈਗੀ ਹੈ ਤੇਰਾਂ ਤੋਂ ਵਧਾ ਕੇ ਪੈਂਤੀ ਪਰਸੈਂਟ ਕੀਤੀ ਤਾਂ ਕਿ ਸਾਡੇ ਜਿਹੜੇ ਪੰਜਾਬ ਦੇ ਕਿਸਾਨ ਨੇ ਉਹਨਾਂ ਨੂੰ ਫਸਲ ਦਾ ਵਾਜਬ ਮਿਲ ਮਿਲ ਸਕੇ ਔਰ ਉਹਨਾਂ ਦੀ ਫਸਲ ਜਿਹੜੀ ਹੈਗੀ ਹੈ ਅੱਛੇ ਤਰੀਕੇ ਨਾਲ ਹਿੰਦੁਸਤਾਨ 'ਚ ਵਿਕ ਸਕੇ। ਇਹਦੇ ਨਾਲ ਨਾਲ ਮੱਧਮ ਵਰਗ ਆ ਜਾਂਦਾ। ਅਸੀਂ ਸਾਰੇ ਜਾਣਦੇ ਹਾਂ ਕਿ ਪਿਛਲੇ ਬਜਟ ਦੇ ਵਿੱਚ ਅਸੀਂ ਇਨਕਮ ਟੈਕਸ ਦੇ ਵਿੱਚ ਕਾਫੀ ਵੱਡੀ ਰਾਹਤ ਦਿੱਤੀ ਹੈ। ਸੱਤ ਲੱਖ ਤੱਕ ਇਨਕਮ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਟੈਕਸ ਨਹੀਂ ਹੋਏਗਾ, ਜਿਸ ਦੇ ਨਾਲ ਲਗਭਗ ਜਿਹੜੇ ਨਵੀਂ ਸਲੈਬਸ ਆਈਆਂ ਨੇ ਸਤਾਰਾਂ ਹਜ਼ਾਰ ਪੰਜ ਸੌ ਦਾ ਕਰੀਬ ਲਗਭਗ ਜਿਹੜਾ ਹੈਗਾ ਹਰ ਇੱਕ ਵਿਅਕਤੀ ਨੂੰ ਉਹਦਾ ਲਾਭ ਮਿਲਣ ਵਾਲਾ ਹੈ। ਔਰ ਸੈਲਰੀਡ ਕਲਾਸ ਜਿਹੜੇ ਹੈਗੇ ਨੇ ਉਹਨਾਂ ਨੂੰ ਜਿਹੜੀ ਸਟੈਂਡਰਡ ਡਿਡਕਸ਼ਨ ਪੰਜਾਹ ਹਜ਼ਾਰ ਸੀ ਉਸ ਨੂੰ ਅਸੀਂ ਵਧਾ ਕੇ ਪਝੱਤਰ ਹਜ਼ਾਰ ਕਰਨ ਦਾ ਕੰਮ ਕੀਤਾ ਹੈ, ਉਹਦਾ ਵੀ ਉਹਨਾਂ ਨੂੰ ਟੈਕਸ ਦਾ ਜਿਹੜਾ ਹੈਗਾ ਲਾਭ ਮਿਲੇਗਾ। ਔਰ ਇਸੇ ਤਰੀਕੇ ਨਾਲ ਫੈਮਿਲੀ ਪੈਨਸ਼ਨ ਦੀ ਜਿਹੜੀ ਐਗਜ਼ੰਪਸ਼ਨ ਹੈਗੀ ਹੈ ਅਸੀਂ ਉਸ ਨੂੰ ਵੀ ਪੰਦਰਾਂ ਹਜ਼ਾਰ ਤੋਂ ਵਧਾ ਕੇ ਪੱਚੀ ਹਜ਼ਾਰ ਕਰਨ ਦਾ ਕੰਮ ਕੀਤਾ ਹੈ। ਗਰੀਬ ਲੋਕਾਂ ਵਾਸਤੇ ਆਵਾਸ ਯੋਜਨਾ ਦਾ ਕੰਮ ਸਾਡਾ ਚੱਲ ਰਿਹਾ ਸੀਗਾ। ਅਸੀਂ ਤਿੰਨ ਕਰੋੜ ਘਰ ਬਣਾਉਣ ਦਾ ਟੀਚਾ ਜਿਹੜਾ ਹੈਗਾ ਇਸ ਸੌ ਦਿਨ ਦੇ ਵਿੱਚ ਅਸੀਂ ਰੱਖਿਆ ਹੈਗਾ, ਅਪਰੂਵ ਕੀਤਾ ਹੈਗਾ। ਇੱਕ ਕਰੋੜ ਸ਼ਹਿਰੀ ਖੇਤਰ ਦੇ ਵਿੱਚ ਔਰ ਦੋ ਕਰੋੜ ਜਿਹੜਾ ਹੈਗਾ ਵਾ ਗ੍ਰਾਮੀਣ ਖੇਤਰ ਦੇ ਵਿੱਚ, ਜਿਹਨੂੰ ਕਹਿੰਦੇ ਆ ਪੇਂਡੂ ਖੇਤਰ ਦੇ ਵਿੱਚ ਅਸੀਂ ਦੋ ਕਰੋੜ ਜਿਹੜੇ ਘਰ ਜਾ ਕੇ ਜਾ ਕੇ ਬਣਾਉਣ ਵਾਲੇ ਹਾਂ। ਔਰ ਹੁਣ ਤੱਕ ਅਸੀਂ ਚਾਰ ਕਰੋੜ ਸਤਾਈ ਲੱਖ ਤੋਂ ਵੱਧ ਜਿਹੜੇ ਗਏ ਆ ਘਰ ਜਿਹੜੇ ਹੈਗੇ ਨੇ ਗਰੀਬਾਂ ਨੂੰ ਬਣਾ ਕੇ ਦੇ ਚੁੱਕੇ ਹਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ। ਔਰ ਸੌਰ ਊਰਜਾ ਦੇ ਨਾਲ ਲੋਕਾਂ ਨੂੰ ਵੱਧ ਤੋਂ ਵੱਧ ਲਾਭ ਮਿਲ ਸਕੇ, ਜਿਵੇਂ ਪ੍ਰਧਾਨ ਮੰਤਰੀ ਦੱਸਿਆ ਸੀ ਕਿ ਤੁਹਾਡਾ ਬਿੱਲ ਜ਼ੀਰੋ ਆਏਗਾ, ਅਸੀਂ ਉਹ ਯੋਜਨਾ ਵੀ ਲੈ ਕੇ ਆਂਦੀ ਹੈ। ਔਰ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਜੂਨ ਤੋਂ ਅਗਸਤ ਯਾਨੀ ਕਿ ਤਿੰਨ ਮਹੀਨੇ ਦੇ ਵਿੱਚ ਵਿੱਚ ਦੋ ਪੁਆਇੰਟ ਪੰਜ ਲੱਖ ਘਰਾਂ ਨੂੰ ਇਸ ਦਾ ਲਾਭ ਮਿਲ ਚੁੱਕਾ ਹੈ ਔਰ ਇਹ ਅੱਗੇ ਵੀ ਹੋਰ ਅੱਗੇ ਵਧੇਗਾ। ਅਸੀਂ ਸਭ ਜਾਣਦੇ ਹਾਂ ਕਿ ਪੂਰੇ ਵਿਸ਼ਵ ਵਿੱਚ ਇੱਕ ਮੰਦੀ ਦਾ ਦੌਰ ਚੱਲਦਾ ਪਿਆ, ਲੇਕਿਨ ਹਿੰਦੁਸਤਾਨ ਦੀ ਇਕਨੋਮੀ ਸਟੇਬਲ ਹੈਗੀ ਹੈ। ਲੇਕਿਨ ਉਹਦੇ ਵਿੱਚ ਜਿਹੜੇ ਸਟਾਰਟਅਪਸ, ਜਿਹੜੇ ਨਵੇਂ ਨੌਜਵਾਨ ਆਪਣੇ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਇੱਕ ਬਹੁਤ ਵੱਡੀ ਰਾਹਤ ਅਸੀਂ ਦਿੱਤੀ ਹੈ ਕਿ ਜਿਹੜਾ ਦੋ ਹਜ਼ਾਰ ਬਾਰਾਂ ਤੋਂ ਇਕੱਤੀ ਪਰਸੈਂਟ ਐਂਜਲ ਟੈਕਸ ਲੱਗਦਾ ਸੀਗਾ, ਅਸੀਂ ਉਸ ਨੂੰ ਸਮਾਪਤ ਕਰਕੇ ਸਟਾਰਟਅਪ ਜਿਹੜੇ ਲੋਕ ਲਗਾਉਣਾ ਚਾਹੁੰਦੇ ਨੇ ਉਹਨਾਂ ਨੂੰ ਇੱਕ ਬਹੁਤ ਵੱਡੀ ਰਾਹਤ ਜਿਹੜੀ ਹੈਗੀ ਇਹਦੇ ਨਾਲ ਮਿਲਣ ਵਾਲੀ ਹੈ। ਔਰ ਉਹਦੇ ਨਾਲ ਨਾਲ ਜਿਹੜੇ ਸਾਡੇ ਛੋਟੇ ਉਦਮੀ ਨੇ, ਅੱਗੇ ਅਸੀਂ ਮੁਦਰਾ ਯੋਜਨਾ ਜਿਹੜੀ ਯੋਜਨਾ ਸਾਡੀ ਚੱਲਦੀ ਪਈ ਸੀ ਉਹਦੀ ਦਸ ਲੱਖ ਤੱਕ ਦੀ ਮੁਦਰਾ ਯੋਜਨਾ ਦਾ ਸੀਗਾ, ਹੁਣ ਅਸੀਂ ਲਿਮਿਟ ਅਸੀਂ ਵਧਾ ਕੇ ਵੀਹ ਲੱਖ ਕਰ ਦਿੱਤੀ, ਜਿਹਦੇ ਵਿੱਚ ਉਹਨੂੰ ਬਿਨਾਂ ਕਿਸੇ ਕੋਲੈਟਰਲ ਸਿਕਿਉਰਿਟੀ ਦੇ ਜਿਹੜੇ ਵੀ ਉਦਮ ਲਗਾਉਣਾ ਚਾਹੁੰਦੇ ਨੇ ਉਹਨਾਂ ਨੂੰ ਵੀਹ ਲੱਖ ਤੱਕ ਦਾ ਲੋਨ ਜਿਹੜਾ ਹੈਗਾ ਵਾ ਉਹ ਇਸ ਤੋਂ ਮਿਲੇਗਾ। ਇਸ ਦੇ ਨਾਲ ਚੱਲਦੇ ਹੋਏ ਨੌਜਵਾਨਾਂ ਵਾਸਤੇ ਉਹਨਾਂ ਦੀ ਆਏ ਦਾ ਸਾਧਨ ਬਣਨਾ ਚਾਹੀਦਾ ਹੈ, ਉਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਜਾਂ ਰੋਜ਼ਗਾਰ ਦੇ ਸਾਧਨ ਉਪਲਬਧ ਹੋਣ। ਦੋ ਲੱਖ ਕਰੋੜ ਦਾ ਪੈਕੇਜ ਜਿਹੜਾ ਹੈਗਾ ਵਾ, ਉਹ ਪ੍ਰਧਾਨ ਮੰਤਰੀ ਜੀ ਨੇ ਘੋਸ਼ਣਾ ਕੀਤੀ ਹੈ, ਐਮਪਲੋਇਮੈਂਟ ਪੈਕੇਜ, ਜਿਹਦੇ ਵਿੱਚ ਜਿਹੜਾ ਹੈਗਾ ਵਾ ਕਿ ਅਗਲੇ ਸਾਲਾਂ ਦੇ ਵਿੱਚ ਉਹ ਆਪਣਾ ਰੋਜ਼ਗਾਰ ਕਮਾ ਸਕਣ, ਇਹਦੀ ਇੱਕ ਵਿਵਸਥਾ ਕੀਤੀ ਗਈ ਹੈ। ਇੱਕ ਕਰੋੜ ਨੌਜਵਾਨਾਂ ਨੂੰ ਟੌਪ ਦੀਆਂ ਜਿਹੜੀਆਂ ਕੰਪਨੀਆਂ ਨੇ ਸਾਡੀਆਂ, ਉਹਨਾਂ 'ਚ ਇੰਟਰਨਸ਼ਿਪ ਦਿੱਤੀ ਜਾਏਗੀ ਔਰ ਨਾਲ ਉਹਨਾਂ ਨੂੰ ਵਨ ਟਾਈਮ ਅਸਿਸਟੈਂਸ ਵੀ ਦਿੱਤੀ ਜਾਏਗੀ। ਉਹਨਾਂ ਨੂੰ ਇੰਟਰਨਸ਼ਿਪ ਕਰਦੇ ਹੋਏ ਪੈਸੇ ਵੀ ਦਿੱਤੇ ਜਾਣਗੇ ਤਾਂ ਕਿ ਉਹ ਵੱਡੀਆਂ ਕੰਪਨੀ ਦੇ ਵਿੱਚ ਕੰਮ ਸਿੱਖ ਕੇ ਆਪਣੇ ਕੰਮ ਸ਼ੁਰੂ ਕਰ ਸਕਣ। ਔਰ ਇਹਦੇ ਨਾਲ ਨਾਲ ਲਗਭਗ ਵੀਹ ਲੱਖ ਨੌਜਵਾਨਾਂ ਨੂੰ ਅਸੀਂ ਆਈਟੀਆਈਜ਼ ਨੂੰ ਹੋਰ ਅਪਗ੍ਰੇਡ ਕਰਕੇ ਇੱਕ ਹਜ਼ਾਰ ਆਈਟੀਆਈਜ਼ ਜਿਹੜੇ ਹੈਗੇ ਨੇ ਉਹਨੂੰ ਅਸੀਂ ਅਪਗ੍ਰੇਡ ਕਰਾਂਗੇ, ਜਿਹਦੇ ਨਾਲ ਲਗਭਗ ਵੀਹ ਲੱਖ ਨੌਜਵਾਨਾਂ ਨੂੰ ਉੱਥੋਂ ਅੱਛੀ ਟ੍ਰੇਨਿੰਗ ਮਿਲ ਕੇ ਉਹ ਆਪਣੇ ਸਵੈ ਰੋਜ਼ਗਾਰ ਵੱਲ ਵੱਧ ਸਕਣ। ਜੇ ਨੌਜਵਾਨਾਂ ਦੀ ਗੱਲ ਕਰਦੇ ਹਾਂ ਤੇ ਭੈਣਾਂ ਵੀ ਸਾਡੀਆਂ ਵੱਧ ਚੜ੍ਹ ਕੇ ਦੇਸ਼ ਦੀ ਤਰੱਕੀ 'ਚ ਹਿੱਸਾ ਪਾ ਰਹੀਆਂ ਨੇ। ਔਰ ਅਸੀਂ ਲੱਖਪਤੀ ਦੀਦੀ ਦਾ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਇਨੀਸ਼ੀਏਟਿਵ ਲਿੱਤਾ, ਉਹਦੇ ਮੁਤਾਬਕ ਅਸੀਂ ਗਿਆਰਾਂ ਲੱਖ ਨਵੀਆਂ ਲੱਖਪਤੀ ਦੀਦੀਜ਼ ਦਾ ਟੀਚਾ ਜਿਹੜਾ ਹੈਗਾ ਵਾ ਇਸ ਸਮੇਂ ਦੇ ਵਿੱਚ ਰੱਖਿਆ ਆਪਣੇ ਕੋਲੇ। ਔਰ ਅਸੀਂ ਉਮੀਦ ਕਰਦੇ ਹਾਂ ਕਿ ਇੱਕ ਕਰੋੜ ਲੱਖਪਤੀ ਦੀਦੀ ਜਿਹੜੀਆਂ ਹੈਗੀਆਂ, ਇੱਕ ਲੱਖ ਰੁਪਈਆ ਪਰ ਈਅਰ ਦੀ ਆਮਦਨ ਜਿਹੜੀ ਹੈਗੀ ਉਹਨਾਂ ਨੂੰ ਇਹ ਤੋਂ ਹੋ ਸਕੇ, ਇਸ ਕੰਮ ਵਾਸਤੇ ਅਸੀਂ ਕਰ ਰਹੇ ਹਾਂ। ਉਹਦੇ ਨਾਲ ਨਾਲ ਸਾਡੇ ਸੀਨੀਅਰ ਸਿਟੀਜ਼ਨਸ ਬਜ਼ੁਰਗ ਨੇ, ਔਰ ਬਹੁਤ ਸਾਰਾ ਆਪਾਂ ਦੇਖਦੇ ਹਾਂ ਕਿ ਜੇ ਆਪਾਂ ਆਪਣੀ ਹੈਲਥ ਇੰਸ਼ੋਰੈਂਸ ਵੀ ਕਰਾਉਂਦੇ ਹਾਂ ਤੇ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਹੈਲਥ ਇੰਸ਼ੋਰੈਂਸ ਨਹੀਂ ਹੋ ਪਾਉਂਦੀ। ਪ੍ਰਧਾਨ ਮੰਤਰੀ ਜੀ ਨੇ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਲਿੱਤਾ ਕਿ ਸੱਤਰ ਸਾਲ ਤੋਂ ਉੱਤੇ ਜਿੰਨੇ ਵੀ ਸਾਡੇ ਬਜ਼ੁਰਗ ਨੇ ਉਹਨਾਂ ਨੂੰ ਆਯੁਸ਼ਮਾਨ ਭਾਰਤ ਸਕੀਮ ਦੇ ਤਹਿਤ ਪੰਜ ਲੱਖ ਤੱਕ ਦਾ ਮੁਫਤ ਬੀਮਾ ਉਹਨਾਂ ਦਾ ਕੀਤਾ ਜਾਏਗਾ, ਯਾਨੀ ਕਿ ਪੰਜ ਲੱਖ ਤੱਕ ਦਾ ਉਹਨਾਂ ਨੂੰ ਮੁਫਤ ਜਿਹੜਾ ਹੈਗਾ ਇਲਾਜ ਦਾ ਸੁਵਿਧਾ ਮਿਲੇਗੀ। ਇਹਦੀ ਘੋਸ਼ਣਾ ਜਿਹੜੀ ਹੈਗੀ ਇਹ ਕਰਤੀ ਹੈ। ਲਗਭਗ ਛੇ ਕਰੋੜ ਦੇ ਕਰੀਬ ਜਿਹੜੇ ਸਾਡੇ ਬਜ਼ੁਰਗ ਨੇ, ਸੱਤਰ ਸਾਲ ਤੋਂ ਉੱਪਰ ਨੇ, ਉਹਨਾਂ ਨੂੰ ਇਹਦਾ ਲਾਭ ਮਿਲਣ ਵਾਲਾ ਹੈ। ਹੁਣ ਹਸਪੀਟਲਸ ਦੇ ਵਿੱਚ ਲਾਭ ਤਾਂ ਤੁਸੀਂ ਦੇ ਰਹੇ ਹੋ, ਡਾਕਟਰਸ ਕਿੱਥੋਂ ਆਉਣਗੇ? ਅਸੀਂ ਮੈਡੀਕਲ ਇਨਫਰਾਸਟ੍ਰਕਚਰ ਤੇ ਵਧਾ ਰਹੇ ਹਾਂ ਤੇ ਉਹਦੇ ਵਾਸਤੇ ਡਾਕਟਰਸ ਦੀ ਵੀ ਲੋੜ ਹੈ। ਉਹਦੇ ਵਾਸਤੇ ਲਗਭਗ ਪਝੱਤਰ ਹਜ਼ਾਰ ਜਿਹੜੀਆਂ ਮੈਡੀਕਲ ਸੀਟਾਂ ਜਿਹੜੀਆਂ ਹੈਗੀਆਂ ਨੇ, ਅਸੀਂ ਜਿਹੜੀਆਂ ਹੈਗੀਆਂ ਨੇ ਉਸ ਨੂੰ ਜਿਹੜਾ ਹੈਗਾ ਵਾ ਇਸ ਦੌਰਾਨ ਜਿਹੜਾ ਹੈਗਾ ਵਾਧਾ ਕਰਨ ਦਾ ਨਿਰਣਾ ਕੀਤਾ। ਔਰ ਇਹ ਸਾਰੇ ਚੀਜ਼ਾਂ ਤੁਹਾਡੇ ਸਾਹਮਣੇ ਕੁਝ ਬਿੰਦੂ ਰੱਖੇ ਨੇ ਮੈਂ। ਅਸੀਂ ਤੁਹਾਨੂੰ ਜਿਹੜਾ ਪੂਰੇ ਦੇ ਪੂਰੇ ਇਹ ਕੁਝ ਵੀ ਕੋਈ ਸਮਾਂ ਨਹੀਂ ਤੇ ਜੇ ਮੈਂ ਐਕਸਪਲੇਨ ਕਰਨ ਲੱਗਾ ਜੋ ਜੋ ਅਸੀਂ ਇਸ ਸੌ ਦਿਨ 'ਚ ਕੰਮ ਕੀਤੇ ਨੇ, ਲਗਭਗ ਮੈਨੂੰ ਢਾਈ ਘੰਟੇ ਚਾਹੀਦੇ ਨੇ ਉਸ ਨੂੰ ਐਕਸਪਲੇਨ ਕਰਨ ਵਾਸਤੇ। ਅਸੀਂ ਉਹਦੀ ਪੀ ਡੀ ਐਫ ਜਿਹੜੀ ਹੈਗੀ ਹੈ ਪੁਆਇੰਟ ਵਾਈਜ਼, ਉਹ ਵੀ ਤੁਹਾਨੂੰ ਇਹਦੇ ਨਾਲ ਅਸੀਂ ਮੇਲ ਕਰ ਦਿਆਂਗੇ ਜਾਂ WhatsApp ਕਰ ਦਿਆਂਗੇ।
ਔਰ ਮੈਂ ਇਹ ਕਹਿ ਸਕਦਾ ਕਿ ਦੇਸ਼ ਦੀ ਤਰੱਕੀ ਵਾਸਤੇ ਇਹ ਸੌ ਦਿਨ ਜਿਹੜੇ ਕਿ ਸਵਰਨਮਈ ਸਾਬਤ ਹੋਣ ਵਾਲੇ ਨੇ, ਇੱਕ ਮੀਲ ਪੱਥਰ ਸਾਬਤ ਹੋਏਗਾ ਦੇਸ਼ ਦੀ ਤਰੱਕੀ ਵਾਸਤੇ। ਜਿਸ ਤਰੀਕੇ ਨਾਲ ਗਰੀਬ ਦੀ, ਕਿਸਾਨ ਦੀ, ਨੌਜਵਾਨ ਦੀ, ਭੈਣਾਂ ਦੀ, ਇੰਡਸਟਰੀ ਦੀ, ਹਰ ਵਿਅਕਤੀ ਦੀ ਚਿੰਤਾ ਜਿਹੜੀ ਹੈ, ਚਾਹੇ ਦਲਿਤ ਹੋਣ ਚਾਹੇ ਦੂਸਰੇ ਹੋਣ, ਜਿਹੜੀ ਚਿੰਤਾ ਪ੍ਰਧਾਨ ਮੰਤਰੀ ਜੀ ਨੇ ਕੀਤੀ ਹੈ ਸੌ ਦਿਨਾਂ ਦੇ ਵਿੱਚ, ਮੈਂ ਸਮਝਦਾ ਕਿ ਜਿਸ ਰਫਤਾਰ ਦੇ ਨਾਲ ਇਹ ਕੰਮ ਕੀਤਾ ਹੈਗਾ, ਇਹ ਪਿਛਲੀ ਦੋ ਜਿਹੜੀ ਸਾਡੀ ਟਰਮਸ ਰਹੀਆਂ ਉਹਨਾਂ ਨਾਲੋਂ ਕਿਤੇ ਜ਼ਿਆਦਾ ਇੱਕ ਰਫਤਾਰ ਜਿਹੜੀ ਹੈਗੀ ਹੈ ਇਸ ਵਾਰੀ ਮੋਦੀ ਜੀ ਉਸ ਤੇਜ਼ੀ ਨਾਲ ਕੰਮ ਕਰ ਰਹੇ ਨੇ ਦੇਸ਼ ਨੂੰ ਅੱਗੇ ਵਧਾਉਣ ਵਾਸਤੇ, ਦੇਸ਼ ਦੇ ਨਾਗਰਿਕਾਂ ਨੂੰ ਉਹਨਾਂ ਨੂੰ ਸਹੀ ਉਹਨਾਂ ਦਾ ਜੀਵਨ ਪੱਧਰ ਅਸੀਂ ਸਹੀ ਮਾਇਨੇ ਦੇ ਵਿੱਚ ਉੱਪਰ ਚੱਕ ਸਕੀਏ, ਇਹਦੇ ਵਾਸਤੇ ਇੱਕ ਪ੍ਰਯਾਸ ਕੀਤਾ। ਅਸੀਂ ਆਪਣੇ ਸੌ ਦਿਨ ਦਾ ਰਿਪੋਰਟ ਕਾਰਡ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਹੁਣ ਜੇ ਕੋਈ ਤੁਹਾਡਾ ਪ੍ਰਸ਼ਨ ਹੋਵੇ ਤਾਂ ਤੁਸੀਂ ਪੁੱਛ ਸਕਦੇ ਹੋ। ਕਰਤਾ।
ਆਤਿਸ਼ੀ ਨੂੰ ਬਣਾਇਆ ਗਿਆ ਸਰ ਨਵਾਂ ਮੁੱਖ ਮੰਤਰੀ ਨੂੰ, ਕਿੱਦਾਂ ਦੇਖਦੇ ਹੋ ਦਿੱਲੀ ਦਾ ਜੋ
ਕਹਿੰਦੇ ਸਰ ਆਤਿਸ਼ੀ ਫਿਰ ਆਉਣ ਵਾਲੇ ਇਲੈਕਸ਼ਨ ਤੱਕ ਇਹਨੂੰ ਮੁੱਖ ਮੰਤਰੀ ਬਣਾਇਆ ਜੀ।
ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਦੇਸ਼ ਦੇ ਵਿੱਚ ਸਭ ਤੋਂ ਇਨਸਿਕਿਉਰ ਜੇ ਕੋਈ ਵਿਅਕਤੀ ਰਾਜਨੀਤਿਕ ਹੈਗਾ ਉਹ ਅਰਵਿੰਦ ਕੇਜਰੀਵਾਲ, ਜਿਹੜਾ ਆਪਣੇ ਆਪ ਨੂੰ ਟੋਟਲੀ ਇਨਸਿਕਿਉਰ ਮੰਨਦਾ ਹਰ ਵੇਲੇ। ਔਰ ਇਨਸਿਕਿਉਰ ਚੀਫ ਮਿਨਿਸਟਰ ਵੀ ਨੈਚੁਰਲੀ ਜੇ ਵਿਅਕਤੀ ਇਨਸਿਕਿਉਰ ਆਪਣੇ ਆਪ ਨੂੰ ਫੀਲ ਕਰਦਾ ਤੇ ਚੀਫ ਮਿਨਿਸਟਰ ਵੀ ਸਭ ਤੋਂ ਇਨਸਿਕਿਉਰ ਫੀਲ ਕਰਦਾ। ਇੱਕ ਸੌ ਸਤੱਤਰ ਦਿਨ ਜੇਲ੍ਹ 'ਚ ਰਿਹਾ, ਉਦੋਂ ਅਸਤੀਫਾ ਨਹੀਂ ਦਿੱਤਾ। ਉਦੋਂ ਕਿੱਥੇ ਸੀ ਤੇ ਉੱਥੇ ਐਥਿਕਸ ਕਿੱਥੇ ਸੀ ਤੇ ਉਸ ਵੇਲੇ ਮੋਰਲ ਵੈਲਿਊਜ਼ ਕਿੱਥੇ ਸੀਗੀਆਂ? ਹੁਣ ਅਸਤੀਫਾ ਇਸ ਕਰਕੇ ਦੇਣਾ ਪਿਆ ਕਿ ਹਾਈ ਕੋਰਟ ਨੇ ਕਿਹਾ ਠੀਕ ਹੈ, ਤੁਸੀਂ ਮੁੱਖ ਮੰਤਰੀ ਤੇ ਬਣੇ ਰਹਿ ਸਕਦੇ ਹੋ, ਲੇਕਿਨ ਨਾ ਮੁੱਖ ਮੰਤਰੀ ਦੇ ਰੂਪ 'ਚ ਕਿਸੇ ਫਾਈਲ ਨੂੰ ਦੇਖੋਗੇ, ਨਾ ਮੁੱਖ ਮੰਤਰੀ ਦੇ ਰੂਪ 'ਚ ਕਿਸੇ ਫਾਈਲ ਨੂੰ ਸਾਈਨ ਕਰੋਗੇ, ਨਾ ਤੁਸੀਂ ਆਪਣੇ ਮੁੱਖ ਮੰਤਰੀ ਦੇ ਦਫ਼ਤਰ ਜਾ ਸਕਦੇ ਹੋ। ਯਾਨੀ ਕਿ ਇੱਕ ਬੁੱਤ ਦੇ ਰੂਪ ਦੇ ਵਿੱਚ ਇੱਕ ਮੁੱਖ ਮੰਤਰੀ ਮੁੱਖ ਮੰਤਰੀ ਦੇ ਰੂਪ 'ਚ ਹੀ ਉਹ ਰਹਿ ਗਏ। ਹਾਈ ਕੋਰਟ ਨੇ ਬੇਲ ਦੀਆਂ ਕੰਡੀਸ਼ਨਾਂ ਲਾਈਆਂ ਨੇ ਕਿਉਂਕਿ ਉਹਨੇ ਮੰਨਿਆ ਕਿ ਵੱਡੇ ਪੈਮਾਨੇ ਤੇ ਭ੍ਰਸ਼ਟਾਚਾਰ ਹੋਇਆ, ਤਾਂ ਹੀ ਇਹਨਾਂ ਨੂੰ ਕਿਸੇ ਵੀ ਕੇਸ 'ਚ ਬੇਲ ਨਹੀਂ ਮਿਲ ਰਹੀ ਸੀਗੀ। ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿਣ ਵਾਲੇ ਕੱਟੜ ਬੇਈਮਾਨ ਸਾਬਤ ਹੋ ਗਏ। ਜਿਸ ਦਾ ਮੁੱਖ ਮੰਤਰੀ ਜੇਲ੍ਹ 'ਚ ਚਲ ਜਾਵੇ, ਉਪ ਮੁੱਖ ਮੰਤਰੀ ਜੇਲ੍ਹ 'ਚ ਚਲੇ ਜਾਵੇ, ਉਹਦਾ ਐਮਐਲਏ ਜੇਲ੍ਹ 'ਚ ਚਲ ਜਾਵੇ, ਉਹਦਾ ਇੱਕ ਹੋਰ ਮੰਤਰੀ ਸਿਹਤ ਮੰਤਰੀ ਵੀ ਜੇਲ੍ਹ 'ਚ ਚਲੇ ਜਾਵੇ। ਔਰ ਉਹਦੇ ਬਾਅਦ ਪੰਜਾਬ ਦੇ ਵਿੱਚ ਵੀ ਜਿਹੜਾ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਵਿਜੇ ਸਿੰਗਲਾ, ਫਿਰ ਫੌਜਾ ਸਿੰਘ ਸਰਾਰੀ, ਫਿਰ ਉਹਦੇ ਬਾਅਦ ਤੁਸੀਂ ਦੋ ਵੀਡੀਓਜ਼ ਵੀ ਦੇਖ ਲਈਆਂ ਕਟਾਰੂ ਚੱਕ ਦੀਆਂ ਤੇ ਬਲਕੌਰ ਦੀਆਂ। ਸੋ ਇਹ ਸਾਰੀਆਂ ਚੀਜ਼ਾਂ ਦੱਸਦੀਆਂ ਨੇ ਕਿ ਕਿਸ ਤਰੀਕੇ ਨਾਲ ਇਹਨਾਂ ਨੇ ਰਾਜਨੀਤੀ ਦਾ, ਸੱਤਾ ਦਾ ਦੁਰਉਪਯੋਗ ਕਰਦੇ ਹੋਏ ਕਿੰਨਾ ਕੁ ਸਮਾਜਿਕ ਜੀਵਨ ਦਾ ਪਤਨ ਕੀਤਾ।
ਔਰ ਹੁਣ ਵੀ ਜਿਹੜਾ ਉਹਨਾਂ ਨੇ ਘੋਸ਼ਣਾ ਕੀਤੀ ਹੈ, ਮੈਂ ਸਮਝਦਾ ਕਿ ਸਭ ਤੋਂ ਵਧੀਆ ਰਬੜ ਸਟੈਂਪ ਜਿਹੜੀ ਸੀਗੀ ਇਸ ਵੇਲੇ ਉਹਨਾਂ ਦੇ ਕੋਲੇ ਸੀਗੀ, ਤੇ ਉਸ ਨੂੰ ਜਿਹੜਾ ਹੈਗਾ ਉਹਨਾਂ ਨੇ ਮੁੱਖ ਮੰਤਰੀ ਬਣਾਇਆ। ਔਰ ਮੈਂ ਤੇ ਇਹ ਕਹਾਂਗਾ ਕਿ ਸਿਰਫ ਨਾਮ ਦੇ ਮੁੱਖ ਮੰਤਰੀ ਨੇ, ਚਾਬੀ ਤੇ ਕਿਤੋਂ ਹੋਰ ਹੀ ਚੱਲਣੀ ਹੈ।
ਨਹੀਂ ਸਾਹਿਬ, ਪਹਿਲਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਕਹਿੰਦੇ ਆ ਜੀ, ਪਹਿਲਾਂ ਸੰਜੇ ਸਿੰਘ ਬਾਹਰ ਆਏ, ਸਿਸੋਦੀਆ ਜੀ ਬਾਹਰ ਆਏ, ਹੁਣ ਟਾਈਗਰ is back. ਕਹਿੰਦੇ ਹੁਣ ਹਰਿਆਣਾ 'ਚ ਬਈ ਪੂਰਾ ਟਾਈਗਰ ਬੈਕ ਹੈ ਤੇ ਹਰਿਆਣਾ 'ਚ ਪੂਰੀ ਜਿੱਤ ਪ੍ਰਾਪਤ ਕਰਾਂਗੇ, ਭਾਜਪਾ ਨੂੰ ਪੂਰੀ ਤਰ੍ਹਾਂ ਨਕਾਰਤਾ ਹੈ।
ਮੈਂ ਤੇ ਇਸ ਗੱਲ ਤੋਂ ਹੈਰਾਨ ਹਾਂ, ਉਹ ਬੇਲ ਤੇ ਆਏ ਨੇ ਬਈ,
ਹਾਂ, ਦਿੱਲੀ ਜਿੱਤ ਕੇ ਆਏ।
ਉਹ ਕੋਈ ਬਰੀ ਨਹੀਂ ਹੋਏ ਕੇਸਾਂ ਤੋਂ। ਔਰ ਕਿਸੇ ਵੀ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਹਰ ਇੱਕ ਵਿਅਕਤੀ ਦਾ ਬੇਲ ਇੱਕ, ਇੱਕ ਅਧਿਕਾਰ ਹੈ।
ਬੀਜੇਪੀ
ਉਹ ਸ਼ਾਇਦ ਇਹ ਭੁੱਲ ਗਏ
ਬੀਜੇਪੀ
ਕਿ ਡੇਢ ਸਾਲ ਤੱਕ ਮਨੀਸ਼ ਸਿਸੋਦੀਆ ਨੂੰ ਬੇਲ ਨਹੀਂ ਮਿਲੀ ਸੀ। ਇੱਕ ਸੌ ਸਤੱਤਰ ਦਿਨ ਅਰਵਿੰਦ ਕੇਜਰੀਵਾਲ ਨੂੰ ਅੰਦਰ ਰਹਿਣਾ ਪਿਆ। ਸਤਿੰਦਰ ਜੈਨ ਦਾ ਹਜੇ ਵੀ ਉਸੇ ਹਿਸਾਬ ਨਾਲ ਚੱਲਦਾ ਪਿਆ, ਸਿਰਫ ਹੈਲਥ ਗਰਾਊਂਡਸ ਤੋਂ ਉਹਨੂੰ ਪਾਰਟ ਟਾਈਮ ਬੇਲ ਮਿਲਦੀ ਰਹਿੰਦੀ ਹੈ। ਤੇ ਇਹ ਕਿਹੜੀ ਖੁਸ਼ੀ ਮਨਾ ਰਹੇ ਹੋ, ਕਿਹੜਾ ਜਸ਼ਨ ਮਨਾ ਰਹੇ ਹੋ? ਕੇਸ ਤੋਂ ਤਾਂ ਬਰੀ ਨਹੀਂ ਹੋਏ। ਔਰ ਕੋਰਟ ਨੇ ਕਿਹਾ ਕਿ ਕਿਉਂਕਿ ਹੁਣ ਟ੍ਰਾਇਲ ਚੱਲਣੀ ਹੈ ਅੱਗੇ, ਔਰ ਟ੍ਰਾਇਲਸ ਕਾਫੀ ਲੰਬਾ ਸਮਾਂ ਰਹਿੰਦੀ ਹੈ ਨਾ, ਹਰ ਇੱਕ ਵਿਅਕਤੀ ਦਾ ਅਧਿਕਾਰ ਹੈ ਕਿ ਉਸ ਨੂੰ ਬੇਲ ਮਿਲਣੀ ਚਾਹੀਦੀ ਹੈ। ਉਸੇ ਅਧਿਕਾਰ ਦੇ ਤਹਿਤ ਜਿਹੜਾ ਹੈਗਾ ਉਹਨਾਂ ਨੂੰ ਬੇਲ ਦਿੱਤੀ ਗਈ ਹੈ। ਔਰ ਇਹ 'ਚ ਬਹੁਤਾ ਖੁਸ਼ ਹੋਣ ਵਾਲੀ ਗੱਲ ਨਹੀਂ ਗੀ, ਕਿਉਂਕਿ ਦੋਸ਼ੀ ਰੂਪ ਦੇ ਵਿੱਚ ਤੁਸੀਂ ਅੱਜ ਵੀ ਜਿਹੜਾ ਹੈਗਾ ਕਟਘਰੇ 'ਚ ਖੜ੍ਹੇ ਹੋਏ ਹੋ। ਅੱਜ ਵੀ ਭ੍ਰਸ਼ਟਾਚਾਰੀ ਹੋਣ ਦੇ ਨਾਤੇ ਤੁਸੀਂ ਕਟਘਰੇ 'ਚ ਖੜ੍ਹੇ ਹੋਏ ਹੋ। ਅੱਜ ਵੀ ਦੇਸ਼ ਦੇ ਸਭ ਤੋਂ ਵੱਡੇ ਭ੍ਰਸ਼ਟਾਚਾਰੀ ਜੇ ਕੋਈ ਹੈਗੇ ਨੇ ਤਾਂ ਉਹ ਆਮ ਆਦਮੀ ਪਾਰਟੀ ਦੇ ਨੇਤਾ ਨੇ।
ਸ੍ਰੀ ਸਾਹਿਬ, ਬਿੱਟੂ ਦਾ ਵੀ ਕਾਫੀ ਵਿਰੋਧ ਹੋ ਰਿਹਾ ਆਤੰਕੀ ਕਹਿਣ ਵਾਸਤੇ ਰਾਹੁਲ ਗਾਂਧੀ ਨੂੰ, ਤੇ ਲਗਾਤਾਰ ਕਾਂਗਰਸ ਵੱਲੋਂ ਤੇ ਆਮ ਆਦਮੀ ਪਾਰਟੀ ਲਗਾਤਾਰ ਵਿਰੋਧ ਹੋ ਰਿਹਾ, ਕਿਉਂਕਿ ਬਿੱਟੂ ਹਜੇ ਪੰਜਾਬ ਦੇ ਵਿੱਚ ਨਜ਼ਰ ਵੀ ਨਹੀਂ ਆ ਰਹੇ।
ਮੈਂ ਵਿਰੋਧ ਕਰਨ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਕਿਸ ਗੱਲ ਦਾ ਵਿਰੋਧ ਕਰ ਰਹੇ ਹੋ? ਵਿਰੋਧ ਕਰਨ ਤੋਂ ਪਹਿਲਾਂ ਪੰਜਾਬ ਦੀ ਔਰ ਦੇਸ਼ ਦੀ ਜਨਤਾ ਨੂੰ ਇਹ ਦੱਸੋ, ਕਿਆ ਰਾਹੁਲ ਗਾਂਧੀ ਨੇ ਅਮਰੀਕਾ 'ਚ ਜਾ ਕੇ ਜਿਸ ਤਰੀਕੇ ਦੀ ਬਿਆਨਬਾਜ਼ੀ ਕੀਤੀ, ਜਿਸ ਤਰ੍ਹਾਂ ਦੇ ਲੋਕਾਂ ਨਾਲ ਮਿਲਿਆ, ਕਿਆ ਉਹ ਚੀਜ਼ਾਂ ਕਿਸੇ ਦੇਸ਼ ਵਿਰੋਧੀ ਸ਼ਕਤੀਆਂ ਤੋਂ ਘੱਟ ਨੇ? ਜਿੰਨੇ ਲੋਕ ਭਾਰਤ ਦੇ ਵਿਰੁੱਧ ਸ਼ੜਯੰਤਰ ਰਚਦੇ ਨੇ ਵਿਦੇਸ਼ੀ ਧਰਤੀ ਦੇ ਉੱਤੇ, ਉਹਨਾਂ ਲੋਕਾਂ ਨਾਲ ਉਹਨੇ ਮੀਟਿੰਗ ਕੀਤੀ ਹੈ। ਕਿਆ ਇਹ ਦੇਸ਼ ਦੇ ਇੱਕ ਸਭ ਤੋਂ ਵੱਡੀ ਰਾਜਨੀਤਿਕ ਪਾਰਟੀ ਰਹੀ ਜਿਹੜੀ, ਜਿਹਨੇ ਸਭ ਤੋਂ ਲੰਬਾ ਸਮਾਂ ਰਾਜ ਕੀਤਾ, ਕਿਆ ਉਸ ਦੇ leader of house, leader of opposition ਜਿਹਨੂੰ ਕਹਿੰਦੇ ਆ, ਕਿਆ ਉਸ ਨੂੰ ਸ਼ੋਭਾ ਦਿੰਦੀ ਹੈ?
ਇਲਿਆ ਕੀ ਜਿਹੜਾ ਨਾਮ ਹੈ, ਹਮੇਸ਼ਾ ਉਹ ਭਾਰਤ ਦੇ ਖਿਲਾਫ ਜ਼ਹਿਰ ਉਗਲਦੀ ਹੈ, ਭਾਰਤ ਦੇ ਖਿਲਾਫ ਸ਼ੜਯੰਤਰਾਂ 'ਚ ਭਾਗ ਲੈਂਦੀ ਹੈ, ਉਹਦੇ ਨਾਲ ਉਹ ਬਹਿ ਕੇ ਕੌਫੀ ਪੀਣਗੇ? ਔਰ ਗੁਰਪਤਵੰਤ ਸਿੰਘ ਪੰਨੂ ਜਿਹੜਾ ਹਰ ਵੇਲੇ ਖਾਲਿਸਤਾਨ ਦੀ ਗੱਲ ਕਰਦਾ, ਹਰ ਵੇਲੇ ਪੰਜਾਬ ਔਰ ਦੇਸ਼ ਨੂੰ ਤੋੜਨ ਦੀ ਗੱਲ ਕਰਦਾ, ਉਹਦੀ ਭਾਸ਼ਾ ਬੋਲਣਗੇ ਕਿ ਸਿੱਖਾਂ ਨੂੰ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਪਗੜੀ ਬੰਨ੍ਹਣ ਤੋਂ ਮਨਾ ਕੀਤਾ ਜਾ ਰਿਹਾ, ਗੁਰਦੁਆਰਾ ਸਾਹਿਬ ਤੋਂ ਜਾਣ ਤੋਂ ਮਨਾ ਕੀਤਾ ਜਾ ਰਿਹਾ? ਮੈਂ ਤੁਹਾਨੂੰ ਪੁੱਛਦਾ ਕਿ ਤੁਹਾਡੇ ਤੋਂ ਵੀ ਬਹੁਤ ਸਾਰੇ ਮੇਰੇ ਕੇਸਧਾਰੀ ਭਰਾ ਬੈਠੇ ਨੇ, ਕਿਆ ਅੱਜ ਤੱਕ ਤੁਹਾਨੂੰ ਕਿਸੇ ਨੇ ਪਗੜੀ ਬੰਨ੍ਹਣ ਤੋਂ ਮਨਾ ਕੀਤਾ? ਕਿਆ ਅੱਜ ਤੱਕ ਤੁਹਾਨੂੰ ਕਿਸੇ ਨੇ ਗੁਰਦੁਆਰਾ ਜਾਣ ਤੋਂ ਮਨਾ ਕੀਤਾ? ਕਿਆ ਅੱਜ ਤੱਕ ਕਿਸੇ ਨੇ ਵੀ ਪੰਜ ਕੱਕੇ ਜਾਂ ਕਗੜਾ ਜਾਂ ਜੋ ਵੀ ਨੇ ਸਾਡੇ ਪੰਜ ਕੱਕੇ ਨੇ, ਉਹਨਾਂ ਤੋਂ ਕਿਸੇ ਨੇ ਰੱਖਣ ਤੋਂ ਮਨਾ ਕੀਤਾ? ਇਸ ਦਾ ਜਵਾਬ ਪੰਜਾਬ ਦੇ ਕਾਂਗਰਸੀ ਸਿੱਖ ਭਰਾਵਾਂ ਨੂੰ ਦੇਣਾ ਪਏਗਾ। ਤੇ ਜਿਹੜਾ ਵਿਅਕਤੀ ਇਸ ਤਰ੍ਹਾਂ ਦੀਆਂ ਗੱਲਾਂ ਕਰੇ, ਦੇਸ਼ ਨੂੰ ਤੋੜਨ ਦੀ ਗੱਲ ਕਰੇ, ਦੇਸ਼ 'ਚ ਅੱਗ ਲਾਉਣ ਦੀ ਗੱਲ ਕਰੇ, ਪੰਜਾਬ ਨੂੰ ਇੱਕ ਵਾਰੀ ਫੇਰ ਆਤੰਕਵਾਦ ਦੇ ਵਿੱਚ ਔਰ ਖੂਨ ਖਰਾਬੇ 'ਚ ਧੱਕਣ ਦੀ ਗੱਲ ਕਰੇ, ਤੇ ਉਹਦੇ ਵਾਸਤੇ ਤੁਸੀਂ ਕਿਹੜਾ ਫਰੇਜ਼ ਯੂਜ਼ ਕਰੋਗੇ? ਕਿਆ ਉਹ ਇੱਕ ਅੱਤਵਾਦੀਆਂ ਤੋਂ ਬਰਾਬਰੀ ਦੀ ਸੰਖਿਆ ਨਹੀਂ ਹੈਗੀ ਉਹਦੀ? ਸੋ ਇਸ ਕਰਕੇ ਇਹਦਾ ਪ੍ਰਸ਼ਨ ਜਿਹੜਾ ਹੈਗਾ, ਰਾਹੁਲ ਗਾਂਧੀ ਨੂੰ ਦੇਸ਼ ਨੂੰ ਆ ਕੇ ਜਵਾਬ ਦੇਣਾ ਪਏਗਾ।
ਸਰ, ਇੱਕ ਡੀਏਪੀ ਖਾਦ ਨੂੰ ਲੈ ਕੇ ਅ, ਸੂਬਾ ਸਰਕਾਰ ਇਲਜ਼ਾਮ ਲਾ ਰਹੀ ਹੈ ਵੀ ਕੇਂਦਰ ਸਰਕਾਰ ਅ, ਪ੍ਰਬੰਧ ਨਹੀਂ ਕਰ ਪਾਈ ਸੀਜ਼ਨ ਤੋਂ ਪਹਿਲਾਂ, ਉਹ ਕਿਸ ਤਰ੍ਹਾਂ ਦੇ ਪ੍ਰਬੰਧ, ਕਿੱਦਾਂ ਦੇਖਦੇ?
ਦੇਖੋ, ਉਹਦੇ 'ਚ ਕੀ ਹੁੰਦਾ ਹੈਗਾ ਕਿ ਹਰ ਸਟੇਟ ਗਵਰਨਮੈਂਟ ਨੇ ਆਪਣੀ ਰਿਕੁਆਇਰਮੈਂਟ ਭੇਜਣੀ ਹੁੰਦੀ ਹੈ ਕੇਂਦਰ ਨੂੰ, ਔਰ ਸਾਡੀ ਇਹ ਚੁਟਕਲੇ ਵਾਲੀ ਸਰਕਾਰ ਹੈ, ਕੰਮ ਤੇ ਕਰਦੀ ਨਹੀਂ, ਸਮੇਂ ਸਿਰ ਆਪਣੀ ਰਿਕੁਆਇਰਮੈਂਟ ਨਹੀਂ ਭੇਜਦੀ। ਜਦੋਂ ਸਿਰ ਤੇ ਪੈਂਦੀ ਹੈ ਉਦੋਂ ਜਾ ਕੇ ਫਿਰ ਮੀਟਿੰਗਾਂ ਕਰਦੇ ਨੇ ਕੇਂਦਰ ਦੇ ਨਾਲ। ਸੋ ਇਹਦੇ ਵਾਸਤੇ ਸਿੱਧੇ ਸਿੱਧੇ ਤੌਰ ਦੇ ਉੱਤੇ ਪੰਜਾਬ ਦੀ ਸਰਕਾਰ ਜ਼ਿੰਮੇਵਾਰ ਹੈ। ਇਹ ਟੋਟਲੀ ਗੈਰ ਜ਼ਿੰਮੇਦਾਰ ਸਰਕਾਰ ਹੈ, ਇਨਕੰਪੀਟੈਂਟ ਸਰਕਾਰ ਹੈ। ਔਰ ਮੈਂ ਭਗਵੰਤ ਮਾਨ ਜੀ ਨੂੰ ਇੱਕ ਬੇਨਤੀ ਕਰਾਂਗਾ, ਸਟੇਜ ਤੁਸੀਂ ਬਹੁਤ ਸਾਲ ਚਲਾਈ ਹੈ, ਪੰਜਾਬ ਦੇ ਮੁੱਖ ਮੰਤਰੀ ਬਣ ਕੇ ਵੀ ਢਾਈ ਸਾਲ ਤੁਸੀਂ ਸਟੇਜ ਹੀ ਚਲਾਈ ਹੈ, ਕਮ ਸੇ ਕਮ ਹੁਣ ਸਟੇਟ ਚਲਾ ਲਵੋ। ਢਾਈ ਸਾਲ 'ਚ ਤਾਂ ਬੰਦਾ ਸਿੱਖ ਜਾਂਦਾ ਹੈ। ਹੁਣ ਤੁਸੀਂ ਸਟੇਟ ਚਲਾਓ, ਸਰਕਾਰ ਚਲਾਓ। ਬਹੁਤ ਹੋ ਗਈ ਸਟੇਜ ਦੀ ਨੌਟੰਕੀ ਔਰ ਝੂਠ ਔਰ ਫਰੇਬ ਦੀ ਰਾਜਨੀਤੀ।
ਸਰ, ਐਗਰੀਕਲਚਰ ਪਾਲਿਸੀ ਨੂੰ ਲੈ ਕੇ ਸਰਕਾਰ ਡਰਾਫਟ ਲੈ ਕੇ ਆਈ ਹੈ ਪੰਜਾਬ ਦੀ, ਉਸ ਦੇ ਵਿੱਚ ਝੋਨੇ ਤੇ ਪਾਬੰਦੀ ਲਾਉਣ ਦੀ ਸਿਫਾਰਿਸ਼ ਕੀਤੀ ਗਈ ਹੈ। ਕਿਸਾਨਾਂ ਨੇ ਇਸ ਦਾ ਵਿਰੋਧ ਕੀਤਾ, ਉਹ ਕਹਿੰਦੇ ਸਾਨੂੰ ਤੁਸੀਂ ਐਮਐਸਪੀ ਦੇ ਦਿਓ ਤੇ ਅਸੀਂ ਉਹ ਫਸਲ ਲਾ ਲਾਂਗੇ।
ਐਮ ਐਸ ਪੀ ਦਿਓ, ਉਹੀ ਫਸਲ।
ਕਿੱਦਾਂ ਦੇਖਦੇ ਹੋ ਸਰ?
ਮੈਂ ਸਮਝਦਾ ਕਿ ਸਿਵਾਏ ਝੂਠ ਔਰ ਫਰੇਬ ਦੀ ਰਾਜਨੀਤੀ ਦੇ ਇਸ ਸਰਕਾਰ ਕੋਲ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ। ਭਾਰਤ ਸਰਕਾਰ ਚਾਹੇ ਝੋਨਾ ਹੋਵੇ ਚਾਹੇ ਕਣਕ ਹੋਵੇ, ਐਮਐਸਪੀ ਦੇ ਉੱਤੇ ਇੱਕ ਇੱਕ ਦਾਣਾ ਪੰਜਾਬ ਦੇ ਕਿਸਾਨ ਦਾ ਚੱਕਿਆ ਜਾਂਦਾ। ਇਹਦੇ ਇਲਾਵਾ ਨਰਮਾ ਵੀ ਚੱਕਿਆ ਜਾਂਦਾ। ਜੇ ਕਿਤੇ ਐਮਐਸਪੀ ਤੋਂ ਥੱਲੇ ਰੇਟ ਆਵੇ ਤਾਂ ਉਸ ਵੇਲੇ Cotton Corporation of India intervene ਕਰਦੀ ਹੈ ਔਰ ਨਰਮਾ ਦਾ ਰੇਟ ਚੱਕਿਆ ਜਾਂਦਾ।
ਪੰਜਾਬ ਸਰਕਾਰ ਨੇ ਮੂੰਗੀ ਤੋਂ ਮੂੰਗੀ ਨੂੰ ਐਮਐਸਪੀ ਤੇ ਚੱਕਣ ਦਾ ਐਲਾਨ ਕੀਤਾ ਸੀਗਾ। ਕਿਸਾਨਾਂ ਨੇ ਐਮਐਸਪੀ ਦੀ ਉਮੀਦ ਕਰਦੇ ਹੋਏ ਮੂੰਗੀ ਬੀਜ ਲਈ, ਮੁੜ ਕੇ ਉਹਨਾਂ ਨੂੰ ਅੱਧ ਵਿਚਕਾਰ ਛੱਡ ਕੇ ਭੱਜ ਗਏ। ਤੁਸੀਂ ਇਹਨੂੰ ਕੀ ਕਹੋਗੇ? ਗੁਆਂਢੀ ਸੂਬੇ ਹਰਿਆਣਾ 'ਚ ਸਾਡੀ ਆਪਣੀ ਸਰਕਾਰ ਹੈ, ਅਸੀਂ ਚੌਦਾਂ ਫਸਲਾਂ ਜਿਹੜੀਆਂ ਐਮਐਸਪੀ ਤੇ ਚੱਕਦੇ ਹਾਂ ਉੱਥੇ, ਤੇ ਪੰਜਾਬ ਸਰਕਾਰ ਇੱਕ ਫਸਲ ਦੱਸਦੇ ਜਿਹੜੀ ਉਹ ਐਮਐਸਪੀ ਤੇ ਚੱਕਦੀ ਹੋਵੇ। ਤੇ ਫਿਰ ਕਿਸਾਨ ਪੱਖੀ ਕਿਹੜੀ ਪਾਰਟੀ ਹੋਈ, ਬੀਜੇਪੀ ਕਿ ਆਮ ਆਦਮੀ ਪਾਰਟੀ?
ਸਰ, ਸਾਡੇ ਨਾ ਨੈਸ਼ਨਲ ਹਾਈਵੇ ਪ੍ਰੋਜੈਕਟ ਜਿਹੜੇ ਨੇ ਹੁਣ ਖਟਾਸ 'ਚ ਪਏ ਹੋਏ ਨੇ, ਕਿਤੇ ਨਾ ਕਿਤੇ ਉਹਨੂੰ ਲੈ ਕੇ ਵਾਰ-ਵਾਰ ਇਹੀ ਗੱਲ ਸਾਹਮਣੇ ਆ ਰਹੀ ਹੈ ਕਿ ਇਹ ਜਿਹੜੇ ਪ੍ਰੋਜੈਕਟ ਨੇ ਰੱਦ ਹੋ ਸਕਦੇ ਨੇ। ਅੱਠ ਵੱਡੇ ਪ੍ਰੋਜੈਕਟ ਨੇ, ਕਿਉਂਕਿ ਕਿਸਾਨਾਂ ਦੀ ਜਿਹੜੀ ਜ਼- ਜ਼ਮੀਨ ਦਾ ਜਿਹੜਾ ਉਹ ਕਹਿੰਦੇ ਮੁ- ਸਹੀ ਮੁੱਲ, ਕਿਸਾਨ ਕਹਿੰਦੇ ਸਹੀ ਮੁੱਲ ਨਹੀਂ ਮਿਲਦਾ ਤੇ ਇਧਰ ਉਹ ਨਹੀਂ ਹੋਇਆ।
ਮੈਂ ਜਿਹੜਾ ਨੈਸ਼ਨਲ ਹਾਈਵੇ ਪ੍ਰੋਜੈਕਟਸ ਦੀ ਜਿਹੜਾ ਇਸ਼ੂ ਚੱਲਦਾ ਪਿਆ, ਉਹਦੇ ਵਾਸਤੇ ਵੀ ਬੜਾ ਸਪਸ਼ਟ ਕਰਦੇ ਹਾਂ ਕਿ ਕੇਵਲ ਔਰ ਕੇਵਲ ਇਹਦੇ ਵਾਸਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਕੰਪਨਸੇਸ਼ਨ ਜਿਹੜੀ ਮਿਲਣੀ ਹੈ, ਜ਼ਮੀਨ ਐਕਵਾਇਰ ਕਰਨੀ ਹੈ, ਉਹਦਾ ਜਿਹੜਾ ਰੇਟ ਤੈਅ ਕਰਨਾ ਹੈ ਉਹ ਪੰਜਾਬ ਸਰਕਾਰ ਨੇ ਕਰਨਾ, ਪੰਜਾਬ ਸਰਕਾਰ ਦੇ ਅਫਸਰ ਨੇ ਕਰਨਾ ਹੈ। ਐਸਡੀਐਮ ਕਰਦਾ ਹੈ, ਡੀਆਰਓ ਕਰਦਾ ਹੈ, ਏਡੀਸੀ ਕਰਦਾ ਹੈ, ਡੀਸੀ ਕਰਦਾ ਹੈ। ਉਹਦੇ 'ਚ ਕੇਂਦਰ ਦਾ ਕੋਈ ਹਸਤક્ષੇਪ ਨਹੀਂ ਹੈਗਾ। ਉਹ ਇੱਕ ਫਾਰਮੂਲਾ ਬਣਿਆ ਹੋਇਆ, ਉਹਦੇ ਮੁਤਾਬਕ ਤੈਅ ਕਰਨਾ ਉਹ ਸਟੇਟ ਗਵਰਨਮੈਂਟ ਹੈ, ਔਰ ਜਿੰਨਾ ਉਹ ਕੰਪਨਸੇਸ਼ਨ ਸਟੇਟ ਗਵਰਨਮੈਂਟ ਤੈਅ ਕਰਦੀ ਹੈ, ਓਨਾ ਕੇਂਦਰ ਸਰਕਾਰ ਨੈਸ਼ਨਲ ਹਾਈਵੇ ਅਥਾਰਟੀ ਉਹਨੂੰ ਦੇ ਦਿੰਦੀ ਹੈ। ਔਰ ਇਹ ਜਿੰਨਾ ਰੇੜਕਾ ਚੱਲਦਾ ਪਿਆ, ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਚਲਾਇਆ ਜਾ ਰਿਹਾ।
ਠੀਕ ਹੈ।
ਇਹ ਕੇਵਲ ਔਰ ਕੇਵਲ ਕੋਰਟ ਦੀ ਇੰਟਰਵੈਂਸ਼ਨ ਦੇ ਬਾਅਦ ਜਿਹੜਾ ਹੈਗਾ ਵਾ ਇਹ ਮਾਮਲਾ ਸੁਲਝਿਆ। ਔਰ ਇਸ ਦੇ ਵਾਸਤੇ ਸਿੱਧੇ ਤੌਰ ਤੇ ਜੇ ਕੰਪ- ਉਹਨਾਂ ਨੂੰ ਪ੍ਰੋਪਰ ਕੰਪਨਸੇਸ਼ਨ ਨਹੀਂ ਮਿਲਦੀ ਕਿਸਾਨਾਂ ਨੂੰ, ਜਾਂ ਕੰਪਨਸੇਸ਼ਨ ਮਿਲਣ 'ਚ ਕੋਈ ਅੜਚਨ ਆਉਂਦੀ ਹੈ, ਉਹਦੇ ਵਾਸਤੇ ਭਗਵੰਤ ਮਾਨ ਸਰਕਾਰ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ।